ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ ਜੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ
ਜੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ
ਜੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਝੋਲੀ ਭਰ ਕੇ ਘਰਾਂ ਨੂੰ ਜਾਈਏ, ਬਾਬਾ ਜੀ ਸਾਨੂੰ ਦਿਓ ਖੁਸ਼ੀਆਂ। ਝੋਲੀ ਭਰ ਕੇ ਘਰਾਂ ਨੂੰ ਜਾਈਏ, ਬਾਬਾ ਜੀ ਸਾਨੂੰ ਦਿਓ ਖੁਸ਼ੀਆਂ।
ਝੋਲੀ ਭਰ ਕੇ ਘਰਾਂ ਨੂੰ ਜਾਈਏ, ਬਾਬਾ ਜੀ ਸਾਨੂੰ ਦਿਓ ਖੁਸ਼ੀਆਂ। ਝੋਲੀ ਭਰ ਕੇ ਘਰਾਂ ਨੂੰ ਜਾਈਏ, ਬਾਬਾ ਜੀ ਸਾਨੂੰ ਦਿਓ ਖੁਸ਼ੀਆਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਸਾਰੇ ਮੰਗ ਲਓ। ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਦੇ ਦਿਓ।
ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਦੇ ਦਿਓ।
ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਿਦਕ ਨਾ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਿਦਕ ਨਾ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ।
ਜੀ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ
ਸਿੱਖੀ ਸਿਦਕ ਨਾ ਜਾਵੇ। ਹੇ ਬਾਬਾ ਦੀਪ ਸਿੰਘ ਜੀ ਮਹਾਰਾਜ, ਸਾਡੀ ਝੋਲੀ ਵਿੱਚ ਅੰਮ੍ਰਿਤ ਵੇਲੇ ਨਾਮ ਦੀ ਦਾਤ ਬਖਸ਼ੋ, ਗੁਰਸਿੱਖੀ ਦੀ ਦਾਤ ਬਖਸ਼ੋ। ਅਸੀਂ ਸਦਾ ਹੀ ਗੁਰੂ ਕੀਆਂ ਸੰਗਤਾਂ ਦੀ ਸੇਵਾ ਕਰਦੇ ਰਹੀਏ, ਤੇਰੀ ਸੇਵਾ ਤੁਝ ਤੇ ਹੋਵੇ। ਤੋ ਅੱਜ ਦਾ ਜੋ ਵਿਸ਼ੇਸ਼ ਸਮਾਗਮ ਰੱਖਿਆ ਗਿਆ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਤਾ ਜੀ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੇ ਜੋਤੀ ਜੋਤ ਸਮਾਗਮ, ਚਾਰੇ ਸਾਹਿਬਜ਼ਾਦਿਆਂ ਦੇ ਮਹਾਨ ਸ਼ਹੀਦੀ ਸਮਾਗਮ ਨੂੰ ਸਮਰਪਿਤ ਸ੍ਰੀ ਚਮਕੌਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਹੀ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਬਹੁਤ ਸਾਰੀਆਂ ਸੰਗਤਾਂ ਨੇ ਅੱਜ ਹਾਜ਼ਰੀਆਂ ਭਰੀਆਂ ਨੇ। ਹਰ ਐਤਵਾਰ ਇਸੇ ਤਰ੍ਹਾਂ 11 ਤੋਂ ਲੈ ਕੇ 3 ਵਜੇ ਤੱਕ ਚੁਪਹਿਰਾ ਸਮਾਗਮ ਹੁੰਦਾ ਹੈ। ਪਿਛਲੇ ਕਾਫੀ ਦਿਨਾਂ ਤੋਂ ਹਰ ਰੋਜ਼ ਸ਼ਾਮ ਦੇ ਵੇਲੇ ਸੁਖਮਨੀ ਸਾਹਿਬ ਦੀ ਬਾਣੀ ਦਾ ਜਾਪ ਪਿਆਰ ਵਾਲੀਆਂ ਸੰਗਤਾਂ ਜੁੜਦੀਆਂ ਨੇ, ਕੌਮ ਦੇ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ। ਤੋਂ ਪਾਤਸ਼ਾਹ ਜੀ ਮਿਹਰ ਕਰਨ, ਅੰਮ੍ਰਿਤ ਵੇਲੇ ਤੋਂ ਹੀ ਬਹੁਤ ਸਾਰੀ ਸੰਗਤ ਅੱਜ ਹਾਜ਼ਰੀਆਂ ਭਰ ਰਹੀ ਹੈ। 250 ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਅੱਜ ਭੋਗ ਪਾਏ ਗਏ ਹਨ। ਬਾਬਾ ਦੀਪ ਸਿੰਘ ਜੀ ਮਹਾਰਾਜ ਮਿਹਰ ਕਰਨ, ਜਿੱਥੇ ਇੰਨਾ ਬਾਣੀ ਦਾ ਪ੍ਰਵਾਹ ਚੱਲਦਾ ਹੈ, ਸੰਗਤ ਬਹਿ ਕੇ ਨਾਮ ਜਪਦੀ ਹੈ, ਉਹ ਜਗ੍ਹਾ ਤੀਰਥ ਬਣ ਜਾਂਦੀ ਹੈ। ਉੱਥੇ ਕੋਈ ਵੀ ਨਤਮਸਤਕ ਹੁੰਦਾ ਹੈ ਆ ਕੇ, ਉਹਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਤੋ ਮਹਾਰਾਜ ਕਿਰਪਾ ਕੀਤੀ, ਜਿੱਥੇ ਹੋਰ ਗੁਰਮੁਖ ਪਿਆਰੇ ਪਤਵੰਤੇ ਸੱਜਣ ਨਾਮ ਰੰਗੀਆਂ ਰੂਹਾਂ ਆਈਆਂ, ਸਾਡੇ ਇਲਾਕੇ ਦਾ ਮਾਣ ਬਹੁਤ ਹੀ ਸਤਿਕਾਰਯੋਗ ਭਾਈ ਜਗਮੋਹਨ ਆਨੰਦ ਜੀ, ਜੋ ਸਾਡੇ ਕਰਨਾਲ ਹਲਕੇ ਦੇ ਵਿਧਾਇਕ ਹਨ ਔਰ ਬੜੇ ਉੱਘੇ ਸਮਾਜ ਸੇਵੀ ਹਨ। ਥੋੜੇ ਦਿਨਾਂ ਦੇ ਵਿੱਚ ਹੀ ਹਰ ਧਰਮ ਦੇ ਲੋਕ ਇਹਨਾਂ ਨਾਲ ਪਿਆਰ ਕਰ ਰਹੇ ਹਨ। ਬੜੀ ਮਹਾਰਾਜ ਨੇ ਮਿਹਰ ਕੀਤੀ ਹੈ। ਜਦੋਂ ਇਲੈਕਸ਼ਨ ਵਿੱਚ ਖੜੇ ਹੋਏ ਉਦੋਂ ਵੀ ਅਰਦਾਸ ਕਰਾਉਣ ਵਾਸਤੇ ਆਏ ਔਰ ਦਾਸ ਨੇ ਪਹਿਲੀ ਵਾਰ ਇਹਨਾਂ ਨੂੰ ਇੱਥੇ ਹੀ ਦਰਸ਼ਨ ਕੀਤੇ, ਇਹਨਾਂ ਨਾਲ ਮਿਲਾਪ ਹੋਇਆ। ਇੱਕ ਬਚਨ ਇਹਨਾਂ ਨੇ ਕੀਤਾ ਸੀ ਜਿਸ ਤੋਂ ਸਾਡਾ ਬੜਾ ਹਿਰਦਾ ਪ੍ਰਭਾਵਿਤ ਹੋਇਆ। ਕਹਿਣ ਲੱਗੇ ਵੀ ਸਰਦਾਰ ਕਰਤਾਰ ਸਿੰਘ ਝੱਬਰ ਜਿੱਥੋਂ ਦੇ ਆ, ਅਸੀਂ ਉਸ ਝੱਬਰ ਪਿੰਡ ਦੇ ਆ, ਉਹ ਸਾਡੇ ਵੱਡੇ ਹੋਏ ਆ। ਤੋ ਸਾਡੇ ਵੀ ਬਜ਼ੁਰਗ ਉਸ ਲੜਾਈ ਵਿੱਚ ਸਨ ਜਦੋਂ 1920-21 ਵਿੱਚ ਸ੍ਰੀ ਨਨਕਾਣਾ ਸਾਹਿਬ ਜੀ ਦੀਆਂ ਚਾਬੀਆਂ ਲਈਆਂ। ਸਰਦਾਰ ਕਰਤਾਰ ਸਿੰਘ ਝੱਬਰ ਉਸ ਜਥੇ ਦੀ ਅਗਵਾਈ ਕਰ ਰਹੇ ਸਨ। ਉਹਨਾਂ ਦੇ ਨਗਰ ਦੇ ਹਨ, ਕਿਉਂਕਿ ਜਥੇਦਾਰ ਸਾਹਿਬ ਬੜੀ ਜੁਰਤ ਵਾਲੇ ਸਨ। ਸੀਨਾ ਬਸੀਨਾ ਇਹ ਦਾਤਾਂ ਪੀੜ੍ਹੀ ਦਰ ਪੀੜ੍ਹੀ ਬਖਸ਼ਿਸ਼ਾਂ ਵਰਤਦੀਆਂ ਰਹਿੰਦੀਆਂ ਆ। MLA ਬਣਨ ਤੋਂ ਬਾਅਦ ਇੱਕ ਵਾਰੀ ਪਹਿਲਾਂ ਵੀ ਹਾਜ਼ਰੀ ਭਰੀ, ਅੱਜ ਵੀ ਸ਼ਹੀਦਾਂ ਦੀ ਅਸੀਸ ਲੈਣ ਵਾਸਤੇ ਸ੍ਰੀ ਜਗਮੋਹਨ ਆਨੰਦ ਜੀ ਆਏ ਆ। ਉਹਨਾਂ ਨੂੰ ਵੀ ਜੀ ਆਇਆਂ ਨੂੰ, ਮਹਾਰਾਜ ਕਿਰਪਾ ਕਰਨ। ਆਓ ਅਰਦਾਸ ਵਿੱਚ ਸ਼ਾਮਲ ਹੋਈਏ। ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ, ਫਿਰ ਭਾਈ ਸਾਹਿਬ ਜੀ ਨੂੰ ਸਨਮਾਨਿਤ ਕਰਕੇ ਆਪਾਂ ਤੇ ਸਭ ਨੇ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ ਹੈ। ਕੋਈ ਮਾਈ ਭਾਈ ਲੰਗਰ ਛਕਣ ਤੋਂ ਬਿਨਾਂ ਨਾ ਜਾਏ ਜੀ। ਆਓ ਮਿਲ ਕੇ ਸਾਰੇ ਆਨੰਦ ਸਾਹਿਬ ਜੀ ਦੀ ਬਾਣੀ ਵਿੱਚ ਜੁੜੀਏ। ਅਗਲੇ ਐਤਵਾਰ ਨੂੰ ਆਪ ਵੀ ਆਉਣਾ ਆ, ਹੋਰ ਵੀ ਸੰਗਤਾਂ ਨੂੰ ਲੈ ਕੇ ਆਇਓ ਜੀ। ਅਰਦਾਸ ਹੀ ਸਭ ਤੋਂ ਵੱਡੀ ਦਾਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਮਨੁੱਖਤਾ ਨੂੰ ਦੋ ਵੱਡੀਆਂ ਦਾਤਾਂ ਦਿੱਤੀਆਂ ਆ, ਇੱਕ ਅੰਮ੍ਰਿਤ ਦੀ ਦਾਤ ਤੇ ਦੂਜੀ ਦਾਤ ਆ ਅਰਦਾਸ ਦੀ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰ ਲੈਂਦੇ ਹਾਂ, ਫਿਰ ਜ਼ਿੰਮੇਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਫਿਰ ਹਰ ਦੀਵਾਨ ਹਰ ਮੈਦਾਨ ਫਤਿਹ ਹੁੰਦੀ ਹੈ, ਹਰ ਵਾਰ ਹੀ ਵਿਜੇ ਹੁੰਦੇ ਆ। ਇਸ ਵਾਰੀ ਵੀ 2-4 ਬੱਚੇ ਜਿਹੜੇ ਅਮਰੀਕਾ ਵਿੱਚ ਗਏ ਆ, ਬੜੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਅਰਦਾਸਾਂ ਹੋ ਰਹੀਆਂ ਸਨ। ਕੁਝ ਬੱਚਿਆਂ ਨੇ ਅੱਜ ਦੱਸਿਆ ਵੀ ਸਾਡਾ ਵੀ ਵੀਜ਼ਾ ਆ ਗਿਆ ਅਮਰੀਕਾ ਦਾ। ਤੋ ਇਸੇ ਤਰ੍ਹਾਂ ਭਾਈ 1500 ਜੀ ਲਗਭਗ ਹਰ ਐਤਵਾਰ ਜੁੜਦੇ ਆ ਤੇ 95% ਸੰਗਤ ਜਿਹੜੀ ਹੈ ਵਿਦੇਸ਼ਾਂ ਦੇ ਕਾਰਜਾਂ ਵਾਲੀਆਂ ਹੁੰਦੀ ਹੈ। ਕੁਝ ਪ੍ਰਾਣੀ ਜਿਹੜੇ ਆ ਰੱਬ ਦੇ ਪਿਆਰ ਕਰਕੇ ਬਾਣੀ ਪੜ੍ਹਨ ਆਉਂਦੇ ਆ ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਹਰ ਇੱਕ ਦੇ ਰੁਕੇ ਹੋਏ ਕਾਰਜ ਹਰ ਦੀਵਾਨ ਫਤਿਹ ਜ਼ਰੂਰ ਬਖਸ਼ਿਸ਼ ਕਰਦੇ ਆ। ਆਓ ਹੁਣ ਅਰਦਾਸ ਵਿੱਚ ਸ਼ਾਮਲ ਹੋਈਏ ਜੀ। ਰਾਮਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਤ ਸਤਿਗੁਰੂ ਮੈਂ ਪਾਇਆ।
ਸਤਿਗੁਰ ਕੋ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੰਤੋਖ ਗਾਵੋ ਹਰੀ ਤੇਰਾ ਮਨ ਜਿਨੀ ਵਰਤਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰਾ ਸਭ ਕਿਛ ਹੈ ਜੇ ਦੇਵੇ ਸੋ ਪਾਵੇ।
ਸਦਾ।